ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਗੁਰਜਿੰਦਰ ਸਿੰਘ ਸਰਾਂ ਤੇ ਜਿੰਦ ਸਰਾਂ ਵਲੌਗ ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਤੇ ਜਿਵੇਂ ਕਿ ਤੁਹਾਨੂੰ ਪਤਾ ਕਿ ਆਪਾਂ ਡੇਅਰੀ ਫਾਰਮ ਅਤੇ ਪਸ਼ੂ ਪਾਲਣ ਦੇ ਜਿਹੜੇ ਵੀਡੀਓਜ਼ ਆ ਉਹ ਲਗਾਤਾਰ ਲੈ ਕੇ ਆ ਰਹੇ ਹਾਂ। ਨਵੇਂ ਤੋਂ ਨਵੇਂ ਫਾਰਮ ਦੇ ਉੱਤੇ ਆਪਾਂ ਜਾਂਦੇ ਹਾਂ ਤੇ ਅੱਜ ਮੇਰੇ ਆਪਦੇ ਪਿੰਡ ਪੱਖੋ ਕਲਾਂ ਦੇ ਵਿੱਚ ਖੜੇ ਆ ਧਾਲੀਵਾਲ ਡੇਅਰੀ ਫਾਰਮ ਤੇ। ਬਾਈ ਜੀ ਕੀ ਹਾਲ ਨੇ, ਠੀਕ ਠਾਕ ਹੋ ਜੀ?
ਠੀਕ ਠਾਕ।
ਇਹ ਬਾਈ ਕਿਵੇਂ ਸੋਚਿਆ ਤੁਸੀਂ ਵੀ ਆਪਾਂ ਡੇਅਰੀ ਫਾਰਮ ਦਾ ਕੰਮ ਸ਼ੁਰੂ ਕਰਨਾ? ਮੈਨੂੰ ਕਿਉਂਕਿ ਪਤਾ ਨਹੀਂ ਸੀ ਵੀ ਆਪਣੇ ਪਿੰਡ ਦੇ ਵਿੱਚ ਵੀ ਇੰਨੀ ਵਧੀਆ ਮਤਲਬ ਸਹੂਲਤ ਹੈਗੀ ਆ। ਇਹ ਕਿਵੇਂ ਆਈਡੀਆ ਆਇਆ ਸੀ ਡੇਅਰੀ ਫਾਰਮ ਦਾ ਜੀ?
ਪਹਿਲਾਂ ਬਈ ਥੋੜੀਆਂ ਜਿਹੀਆਂ ਗਾਈਆਂ ਤੋਂ ਕਰਿਆ ਆਪਾਂ ਉਹਦਾ ਮੰਨਣਾ।
ਠੀਕ ਹੈ ਜੀ।
ਹਾਂ, ਪੰਜ ਸੱਤ ਤੋਂ ਸਟਾਰਟ ਕਰਿਆ ਸੀ।
ਠੀਕ ਹੈ ਜੀ।
ਅਠਾਰਾਂ ਚ ਉੱਨੀ ਕੁ ਸ਼ੈੱਡ ਪਾਇਆ ਫਿਰ ਆਪਾਂ ਇਹ ਦੋ ਹਜ਼ਾਰ ਉੱਨੀ ਚ।
ਠੀਕ ਹੈ ਜੀ। ਮਤਲਬ ਵੀ ਹੌਲੀ ਹੌਲੀ ਸਟਾਰਟ ਕੀਤਾ।
ਹਾਂ ਹਾਂ, ਪੰਜ ਸੱਤ ਗਾਈਆਂ ਤੋਂ ਵਧਾਇਆ ਮੰਨਣਾ।
ਪਹਿਲਾਂ ਤਾਂ ਮੈਂ ਕਹਿਣਾ ਵੀ ਤੁਸੀਂ ਆਪ ਵੀ ਖੇਤੀਬਾੜੀ ਦੇ ਨਾਲ ਸੰਬੰਧਿਤ ਹੋ, ਪਹਿਲਾਂ ਤੋਂ ਵੀ ਆਪਣੇ ਪਸ਼ੂ ਹੋਣਗੇ ਹਨਾ ਘਰਾਂ ਦੇ ਵਿੱਚ ਰੱਖੇ?
ਹਾਂ, ਖੇਤੀ ਕਰ ਹਾਂ, ਖੇਤੀ ਕਰਦੇ ਸੀ ਬਾਈ, ਤੀਹ ਚਾਲੀ ਕਿੱਲੇ ਠੇਕੇ ਠੁਕੇ ਦਾ ਲੈ ਕੇ ਹਾਂ।
ਠੀਕ ਹੈ ਜੀ। ਤੇ ਗਾਈਆਂ ਸਾਰੀਆਂ ਇੱਧਰ ਨਿਗਾਹ ਮਰਵਾ ਦਿਓ, ਅਮਰੀਕਨੀ ਨੇ ਸਾਰੀਆਂ ਹੀ ਇਹ?
ਹਾਂ, ਸਾਰੀਆਂ ਅਮਰੀਕਣੀਆਂ ਨੇ।
ਠੀਕ ਹੈ ਜੀ। ਹੁਣ ਜਿਵੇਂ ਮੱਝਾਂ ਦੀ ਗੱਲ ਕਰੀਏ, ਮੱਝਾਂ ਦੇ ਮੁਕਾਬਲੇ ਇਹਨਾਂ ਦੇ ਕੀ ਫਾਇਦੇ ਕੀ ਨੇ ਇਹਨਾਂ ਦੇ?
ਮੱਝਾਂ ਦੇ ਮੁਕਾਬਲੇ ਤਾਂ ਵੀਰੇ ਆਈਆਂ ਬਸ ਵੀ ਦੁੱਧ ਇਹ ਲੰਮਾ ਟਾਈਮ ਦੇ ਜਾਂਦੀਆਂ ਨੇ, ਮੱਝਾਂ ਘੱਟ ਟਾਈਮ, ਹਾਂ, ਘੱਟ ਟਾਈਮ ਦਿੰਦੀਆਂ।
ਠੀਕ ਹੈ ਜੀ। ਮੱਝਾਂ ਘੱਟ ਟਾਈਮ ਦਿੰਦੀਆਂ ਨੇ ਜੀ। ਖੁਰਾਕ ਖਰੂਕ ਦਾ ਕੋਈ ਫਰਕ ਨਹੀਂ ਇਹਨਾਂ ਦਾ ਜੀ?
ਖੁਰਾਕ ਦਾ ਫਰਕ ਆ ਮੱਝਾਂ ਨਾਲ ਇਹਨਾਂ ਦਾ।
ਠੀਕ ਹੈ ਜੀ। ਇਹ ਜ਼ਿਆਦਾ ਖਾਂਦੀਆਂ ਨੇ ਕਿ ਮੱਝਾਂ ਜ਼ਿਆਦਾ ਮੱਝਾਂ ਖਾਂਦੀਆਂ ਨੇ ਜੀ।
ਹਾਂ, ਇਹ ਜ਼ਿਆਦਾ ਖਾਂਦੀਆਂ ਫੀਡ ਫੂਡ, ਜ਼ਿਆਦਾ ਫੀਡ ਜ਼ਿਆਦਾ ਪੈਂਦੀ ਆ।
ਹੁਣ ਵਿੱਚ ਬੰਦੇ ਕਹਿੰਦੇ ਨੇ ਜੀ ਵੀ ਜਿਹੜੇ ਅਮਰੀਕਨ ਗਾਈਆਂ ਨੇ ਵੀ ਇਹਨਾਂ ਦਾ ਦੁੱਧ ਨੁਕਸਾਨ ਕਰਦਾ।
ਨਹੀਂ ਵੀਰੇ, ਸਾਨੂੰ ਤਾਂ ਕੋਈ ਲੱਗਦਾ ਨਹੀਂ।
ਠੀਕ ਹੈ ਜੀ। ਵਿੱਚ ਮੈਂ ਬੰਦਿਆਂ ਦੀਆਂ ਮਤਲਬ ਵੀਡੀਓਜ਼ ਦੇਖਦਾ ਡੇਲੀ ਸੋਸ਼ਲ ਮੀਡੀਆ ਤੇ, ਉਹ ਕਹਿੰਦੇ ਵੀ ਇਹ ਬਰੀਡ ਜਿਹੜੀ ਹੈ ਕਲੋਨ ਕਰਕੇ ਬਣੀ ਹੋਈ ਹੈ ਵੀ ਤੰਗ ਕਰਦੀ ਹੈ, ਤੇ ਕੋਈ ਗੱਲਬਾਤ ਹੋਣੀ ਨਹੀਂ ਮੈਂ ਕਹਿਣਾ ਜੀ।
ਹਾਂ, ਅਸੀਂ ਤਾਂ ਘਰੇ ਵੀ ਇਹੀ ਵਰਤਦੇ ਹਾਂ। ਨਹੀਂ ਨਹੀਂ, ਕੋਈ ਗੱਲਬਾਤ ਨਹੀਂ।
ਠੀਕ ਹੈ ਜੀ। ਫਿਰ ਇਹਨਾਂ ਦਾ ਜਿਵੇਂ ਗੱਲ ਕਰੀਏ ਚਾਰੇ ਦੀ, ਉਹ ਕੀ ਕੀ ਪਾਉਣੇ ਉਹਨਾਂ ਨੇ?
ਇਹਨਾਂ ਸੈਲਜ ਹੀ ਪਾਉਂਦੇ ਆ ਵੀਰੇ, ਸੈਲਜ ਤੇ ਫੀਡ ਬਸ।
ਸਾਈਲੇਜ ਜੀ। ਠੀਕ ਹੈ ਜੀ।
ਹਾਂ
ਹੁਣ ਜ਼ਿਆਦਾਤਰ ਡੇਅਰੀ ਫਾਰਮ ਦੇ ਵਿੱਚ ਇਹੀ ਚੀਜ਼ਾਂ ਮੈਂ ਕਹਿਣਾ ਜ਼ਿਆਦਾ ਚੱਲਦੀਆਂ ਨੇ।
ਹਾਂ, ਇਹ ਹਾਂ ਹਾਂ
ਤੇ ਚਾਰ ਵਗੈਰਾ ਆਪਾਂ ਵਰਤਦੇ ਹਾਂ ਜੀ?
ਹਾਂ, ਚਾਰ ਹੀ। ਹਾਂ, ਚਾਰ।
ਚਾਰ, ਠੀਕ ਹੈ। ਉਹਦੇ ਵਿੱਚ ਜ਼ਿਆਦਾ ਗਿਣਤੀ ਦੇ ਵਿੱਚ ਆਪਾਂ ਕਹਿੰਦੇ ਜਿਹੜੀ ਤੁਸੀਂ ਗੱਲ ਕੀਤੀ ਹੈ ਸਾਈਲੋ।
ਹਾਂ, ਵਿਟਾਮਿਨ ਹੁੰਦਾ ਨੇ। ਹਾਂ,
ਠੀਕ ਹੈ ਜੀ, ਠੀਕ ਹੈ, ਠੀਕ ਹੈ, ਠੀਕ ਹੈ। ਤੇ ਇਹਨਾਂ ਦੀ ਫਿਰ ਜਿਵੇਂ ਹੁਣ ਗਰਮੀ ਦੀ ਰੁੱਤ ਹੈ, ਗਰਮੀ ਦੇ ਵਿੱਚ ਮੈਂ ਕਹਿਣਾ ਇਹ ਗਰਮੀ ਜ਼ਿਆਦਾ ਮੰਨਦੀ ਹੈਗੀ ਬਰੀਡ ਹੈ, ਫਿਰ ਇਹਦਾ ਕੀ ਹੱਲ ਕਰਦੇ ਹੋ ਗਰਮੀ ਦੇ ਵਿੱਚ?
ਗਰਮੀ ਦੇ ਭਾਰੇ ਪੂਰੇ ਚੱਲਦੇ ਨੇ ਵੀਰੇ।
ਠੀਕ ਹੈ ਜੀ।
ਹਾਂ, ਪੱਖੇ ਪੁੱਖਿਆਂ ਦਾ ਭਾਰ
ਇਹ ਲਗਾਤਾਰ ਹੀ ਚੱਲੀ ਜਾਂਦੇ ਆ ਕਿ ਗਰਮੀ ਜਦੋਂ ਜ਼ਿਆਦਾ ਹੁੰਦੀ ਹੈਗੀ ਦੁਪਹਿਰ ਦੁਪਹਿਰ ਦੇ ਸਮੇਂ ਉਹਦੀ ਲਾਉਣ?
ਨਾ, ਦੁਪਹਿਰੇ ਜੇ ਜ਼ਿਆਦਾ ਗਰਮੀ ਹੁੰਦੀ ਹੈ ਉਹਦੇ ਚ ਚਲਾਉਂਦੇ ਆ।
ਠੀਕ ਹੈ ਜੀ।
ਹਾਂ, ਜਿਵੇਂ ਤੜਕੇ ਚਲਾਤੇ ਜਾਂ ਦੁਪਹਿਰੇ ਚਲਾਤੇ, ਆਥਣੇ ਦੋ ਤਿੰਨ ਤਿੰਨ ਕੁ ਟਾਈਮ।
ਤੇ ਮੁਨਾਫਾ? ਠੀਕ ਹੈ ਜੀ। ਬਾਕੀ ਜਿਵੇਂ ਆਹ ਪੱਖੇ ਲੱਗੇ ਹੋਏ ਨੇ ਤੁਹਾਡੇ, ਮੈਂ ਪਹਿਲੀ ਵਾਰੀ ਦੇਖੇ ਨੇ, ਰਵੀ ਉਧਰ ਨਿਗਾਹ ਮਰਵਾ ਦੇ, ਵੱਡੇ ਪੱਖੇ ਲੱਗੇ ਹੋਏ ਨੇ, ਇਹ ਵੀ ਗਰਮੀ ਤੋਂ ਬਚਾ ਖਾਤਰ ਨੇ ਜੀ?
ਹਾਂ ਹਾਂ, ਬਹੁਤ ਫਾਇਦਾ ਇਹਨਾਂ ਦਾ ਜੀ।
ਠੀਕ ਹੈ ਜੀ। ਠੰਡੋ ਠਾਰ ਰੱਖਦੇ ਹੋਣਗੇ ਵਧੀਆ।
ਹਾਂ, ਠੰਡਾ ਰੱਖਦੇ ਨੇ।
ਤੇ ਬਾਕੀ ਇਹਨਾਂ ਦਾ ਬਾਈਆਂ ਦਾ ਜਿਹੜਾ ਫਾਰਮ ਆ ਉਹ ਵੀ ਖੇਤਾਂ ਦੇ ਵਿੱਚ ਹੀ ਆ। ਤੁਹਾਨੂੰ ਸਾਡੇ ਕੱਪੜੇ ਆਸਾਨੀ ਨਾਲ ਹਿਲਦੇ ਹੋਏ ਦਿਖ ਰਹੇ ਹੋਣਗੇ, ਹਵਾ ਠੰਡੀ ਚੱਲੀ ਜਾਂਦੀ ਹੈ ਵਧੀਆ ਇੱਥੋਂ, ਤੇ ਵਧੀਆ ਫਾਰਮ ਆ। ਤੇ ਬਈ ਜੇ ਮੰਨ ਲਓ ਕਿਸੇ ਬੰਦੇ ਨੇ ਸਟਾਰਟ ਕਰਨਾ, ਕਿਸੇ ਵੀ ਪਿੰਡ ਵਾਲੇ ਬੰਦੇ ਨੇ ਮੰਨ ਲਓ ਤੁਹਾਡੀ ਵੀਡੀਓ ਦੇਖ ਕੇ ਅਗਲੇ ਨੇ ਸੋਚਿਆ ਯਾਰ ਵੀ ਆਪਾਂ ਵੀ ਕਿਉਂ ਨਾ ਡੇਅਰੀ ਫਾਰਮ ਸ਼ੁਰੂ ਕਰੀਏ, ਤਾਂ ਉਹਨੂੰ ਕੀ ਰਾਏ ਦੇਣਾ ਚਾਹੋਗੇ?
ਰਾਇ ਤਾਂ ਐਵਰੀ ਪਤਾ ਥੋੜੇ ਪਸ਼ੂਆਂ ਤੋਂ ਸਟਾਰਟ ਕਰੋ ਮੰਨ ਹੈਂ, ਦੋ ਚਾਰ ਪਸ਼ੂਆਂ ਤੋਂ, ਬੜਾ ਮਹਿੰਗਾ ਪਸ਼ੂ ਨਹੀਂ ਲੈਣਾ ਚਾਹੀਦਾ ਇਹ 'ਚ।
ਠੀਕ ਹੈ ਜੀ। ਠੀਕ ਹੈ ਜੀ।
ਹਾਂ, ਹੌਲੀ ਹੌਲੀ ਨੌਲੇਜ ਆ ਜੇ ਫੇਰ ਅਸਲ ਵਧਾਉਣ ਦਾ।
ਜਦੋਂ ਸ਼ੁਰੂ ਕਰਦੇ ਆਪਾਂ।
ਹਾਂ,
ਤੇ ਇਹਦੀ ਬਰੀਡ ਬਰੂਡ ਕਿਹੜੀ ਹੁੰਦੀ ਹੈ ਜੇ ਪਸ਼ੂਆਂ ਦੀ ਗੱਲ ਕਰੀਏ ਇਹਨਾਂ ਦੀ?
ਐਚ ਐਫ ਹੀ ਮੰਨੋ ਵੀ ਅਮਰੀਕਨ ਸੇ ਫਾਇਦਾ ਮੰਨ, ਜਾਂ ਜਰਸੀ ਵੀ ਆ ਜਾਂਦੀ ਹੈ।
ਠੀਕ ਹੈ ਜੀ।
ਜਰਸੀ ਥੋੜ੍ਹਾ ਜਿਹਾ ਦੁੱਧ ਘੱਟ ਹੁੰਦਾ ਥੱਲੇ, ਇਹਨਾਂ ਥੱਲੇ ਜ਼ਿਆਦਾ ਹੁੰਦਾ।
ਠੀਕ ਹੈ ਜੀ। ਇਹਨਾਂ ਥੱਲੇ ਇਹ ਕਿਹੜੀ ਬਰੀਡ ਹੈ ਤੁਹਾਡੇ ਕੋਲੇ?
ਇਹ ਐਚ ਐਫ ਹੈ ਜੀ।
ਐਚ ਐਫ ਬਰੀਡ ਹੈ ਜੀ।
ਹਾਂ
ਇਹਨਾਂ ਨੂੰ ਜੇ ਆਪਾਂ ਪਸ਼ੂਆਂ ਦੀ ਗੱਲ ਕਰੀਏ ਜੀ, ਜਿਵੇਂ ਹੁਣ ਪਿੱਛੇ ਜੇ ਇੱਕ ਬਿਮਾਰੀ ਚੱਲੀ ਸੀਗੀ, ਦੱਦਾਂ ਹੀ ਹੋਣ ਲੱਗ ਗਏ ਸੀ ਪਸ਼ੂਆਂ ਦੇ, ਬਿਮਾਰੀ ਦਾ ਕੀ ਡਰ ਹੁੰਦਾ ਇਹਨਾਂ ਨੂੰ ਜੀ?
ਹਾਂ, ਲੰਪੀ ਲੰਪੀ ਡਰ ਤਾਂ ਹੀ ਹੈ ਵੀਰੇ, ਵੈਕਸੀਨੇਸ਼ਨ ਕਰਨੀ ਜ਼ਰੂਰੀ ਹੈ ਨਾ।
ਇਹਨਾਂ ਦੀ ਜੀ?
ਹਾਂ।
ਠੀਕ ਹੈ ਜੀ। ਤੇ ਜਿਵੇਂ ਹੁਣ ਆਮ ਆਪਾਂ ਜੇ ਗੱਲ ਕਰੀਏ ਘਰਾਂ ਦੇ ਵਿੱਚ ਇਹਨਾਂ ਨੂੰ ਆਮ ਨਾਰਮਲ ਬਿਮਾਰੀ ਕੀ ਹੁੰਦੀ ਹੈ ਵੱਧ ਤੋਂ ਵੱਧ?
ਮਸਟੈਟਸ ਹੀ ਵੱਧ ਆਉਂਦੇ ਆ ਜੀ, ਮਸਟੈਟਸ ਦਾ ਆਉਂਦਾ ਜਾਂ ਤਾਂ।
ਜਿਹੜਾ ਗਾਈਆਂ ਦੀ ਗੱਲ ਕਰੀਏ।
ਹਾਂ ਬਸ ਹਾਂ, ਜਾਂ ਮੰਨ ਵੀ ਖੂਨ ਘਟਣ ਦਾ।
ਠੀਕ ਹੈ ਜੀ। ਖੂਨ ਘਟ ਜਾਂਦਾ ਪਸ਼ੂਆਂ ਦੇ ਵਿੱਚ ਜੀ।
ਹਾਂ, ਇਹਨਾਂ ਦਾ ਥੋੜ੍ਹਾ ਜਿਹਾ ਦੋ ਵੱਧ ਆਉਂਦੇ ਦਿੱਕਤ ਮਾਹੌਲ।
ਠੀਕ ਹੈ। ਉਹਦੇ ਫਿਰ ਕੀ ਬਚਾਅ ਕੀ ਕਰ ਸਕਦੇ ਆਪਾਂ ਉਹਦੇ ਲਈ, ਵੀ ਕੀ ਆਪਾਂ ਧਿਆਨ ਰੱਖੀਏ?
ਮਸਟੈਟਸ ਦਾ ਫੀਡ ਤੇ ਹੁੰਦਾ ਜੀ ਡਿਪੈਂਡ ਜਾਂ ਤਾਂ, ਜਾਂ ਮੰਨੋ ਵੀ ਅਚਾਰ ਤੇ।
ਠੀਕ ਹੈ ਜੀ। ਅਚਾਰ ਤੇ ਆਪਾਂ ਫੀਡ ਕਿਹੜੀ ਪਾਉਣੇ ਜੀ ਆਪਾਂ?
ਹਾਂ ਵੀ ਉੱਲੀ ਆਲੀ ਦਾ। ਅਸੀਂ ਤਾਂ ਵੀਰੇ ਆਪਦੀ ਬਣਾ ਕੇ ਪਾਉਂਦੇ ਹਾਂ।
ਆਪਦੀ ਆਪ ਹੀ ਬਣਾਉਣੇ ਹੋ, ਘਰੇਲੂ ਤਿਆਰ ਕਰਦੇ ਹੋ।
ਹਾਂ ਹਾਂ,
ਠੀਕ ਹੈ ਜੀ। ਤੇ ਇੱਕ ਗਾਈ ਫਿਰ ਕਿੰਨੇ ਕੁ ਲੀਟਰ ਤੱਕ ਦੁੱਧ ਦੇ ਦਿੰਦੀ ਆਪਣੇ ਕੋਲੇ?
ਇਹ ਤਾਂ ਵੀਰੇ ਨਸਲ ਤੇ ਆ, ਲੱਖ ਲੱਖ ਪੰਜਾਹ ਤੇ ਵਗ ਜਾਂਦੀ ਆ, ਵੀਹ ਤੋਂ ਸਟਾਰਟ ਹੋ ਕੇ ਮੰਨ ਵੀ ਚਾਲੀ ਪੰਜਾਹ।
ਠੀਕ ਹੈ ਜੀ। ਪੰਜਾਹ ਦੀ ਦੋ ਡੰਗ ਦਾ ਦੁੱਧ ਪੰਜਾਹ ਮਤਲਬ ਵੀਹ ਲੀਟਰ ਤੱਕ ਮਤਲਬ ਗਾਈ ਦਿੰਦੀ ਹੈ।
ਹਾਂ ਹਾਂ ਦਿੰਦੀ ਆ। ਆਪਣੇ ਕੋਲੇ ਵੈਸੇ ਚਾਲੀ ਕੁ ਤੱਕ, ਚਾਲੀ ਬਿਆਲੀ ਲੀਟਰ ਤੱਕ ਹੈਗੀ ਆ।
ਠੀਕ ਹੈ ਜੀ। ਚਾਲੀ ਬਿਆਲੀ ਤੱਕ ਆਪਣੇ ਫਾਰਮ ਦੇ ਉੱਤੇ ਮਿਲਦੀਆਂ ਨੇ।
ਹਾਂ।
ਤੇ ਬਹੁਤ ਵਧੀਆ। ਇਹ ਸੇਲ ਪਰਚੇਸ ਦਾ ਵੀ ਕਰਦੇ ਹੋ, ਵੇਚਦੇ ਵੀ ਹੋ ਕਿ ਖਰੀਦਦੇ ਹੋ?
ਨਹੀਂ ਵੀਰੇ, ਉਹ ਨਹੀਂ ਨਾ, ਦੁੱਧ ਦਾ ਕੰਮ ਹੀ ਆ ਪਸ਼ੂ ਤੇ।
ਠੀਕ ਹੈ ਜੀ। ਜੇ ਕੋਈ ਮੰਨ ਲਓ ਵੀਰ ਭਰਾ ਤੁਹਾਡੇ ਕੋਲੇ ਆਉਣਾ ਚਾਹੁੰਦਾ ਹੋਵੇ ਵੀ ਦੇਖਣ ਦੇ ਲਈ ਫਾਰਮ ਦਾ ਕੰਮ ਵੀ ਕਿਵੇਂ ਆ, ਆ ਸਕਦੇ ਆ ਜੀ।
ਨਹੀਂ ਦੇਖ ਸਕਦਾ ਵੀਰੇ, ਆ ਸਕਦਾ। ਹਾਂ
ਇਹਨਾਂ ਦਾ ਬਾਈ ਫਾਰਮ ਹੈਗਾ ਪਿੰਡ ਪੱਖੋ ਕਲਾਂ ਦੇ ਵਿੱਚ, ਪਲਾੜਾ ਰੋਡ ਤੇ ਆ, ਪਲਾੜੇ ਦੇ ਬਿਲਕੁਲ ਨੀਅਰ ਆ ਕੇ ਆ। ਤੁਸੀਂ ਆ ਕੇ ਇੱਥੇ ਵੇਟ ਵੀ ਕਰ ਸਕਦੇ ਹੋ। ਧਾਲੀਵਾਲ ਡੇਅਰੀ ਫਾਰਮ ਆ। ਤੇ ਇਹਨਾਂ ਦੇ ਬੱਚੇ ਵੀ, ਮੈਂ ਕਹਿਣਾ ਬਈ ਬੱਚੇ ਨੂੰ ਤਾਂ ਆਪ ਸ਼ੌਂਕ ਪੈ ਗਿਆ ਹੋਣਾ ਹਨਾ ਤੁਹਾਡੇ ਨੂੰ, ਇੱਥੇ ਵਿੱਚ ਹੀ ਰਹਿੰਦਾ ਜੀ ਫਿਰ ਉਹ ਵੀ।
ਹਾਂ, ਇਹ ਤਾਂ ਸਹੀ ਗੱਲ। ਹਾਂ, ਵਿੱਚ ਹੀ ਰਹਿੰਦੇ।
ਠੀਕ ਹੈ ਜੀ। ਤੇ ਬੜਾ ਵਧੀਆ ਲੱਗਿਆ ਹਨਾ ਡੇਅਰੀ ਫਾਰਮ ਤੇ ਆ ਕੇ। ਤੇ ਉੱਧਰ ਬਾਪੂ ਜੀ ਵੀ ਲੱਗੇ ਹੋਏ ਨੇ, ਮਾੜਾ ਬਾਪੂ ਜੀ ਨਾਲ ਵੀ ਗੱਲਬਾਤ ਕਰਿਆ ਹੋਣੀ ਜੀ ਇੱਕ ਵਾਰੀ ਜਾ ਕੇ। ਆਜੋ ਚੱਲਦੇ ਆ ਲੈ ਕੇ। ਤੇ ਬਹੁਤ ਜ਼ਿਆਦਾ ਸੋਹਣਾ ਫਾਰਮ ਆ ਬਾਈ। ਮੈਂ ਬਹੁਤ ਜ਼ਿਆਦਾ ਸੋਚ ਰਿਹਾ ਸੀਗਾ ਵੀ ਅਸੀਂ ਵੇਟ ਕਰਕੇ ਆਣਾ, ਉਹ ਪਹਿਲਾਂ ਬਾਈ ਨੂੰ ਟਾਈਮ ਲੱਗਿਆ। ਕੀ ਹਾਲ ਹੈ ਬਾਪੂ ਜੀ?
ਹਾਂ, ਠੀਕ ਹੈ ਜੀ, ਠੀਕ ਠਾਕ।
ਠੀਕ ਠਾਕ ਹੋ? ਲਓ ਜੀ ਤੁਹਾਡੇ ਮਾਈਕ ਲਾ ਦਈਏ ਤੇ ਬਾਈ ਕਲੀਅਰ ਆ ਜੂਗੀ। ਤੇ ਡੇਅਰੀ ਫਾਰਮ ਦਾ ਫਿਰ ਬਾਪੂ ਜੀ ਕਿਵੇਂ, ਮਤਲਬ ਵੀਰੇ ਨੇ ਦੱਸਿਆ ਵੀ ਕੰਮ ਵੀ ਪਹਿਲਾਂ ਸੱਤ ਗਾਈਆਂ ਤੋਂ ਸਟਾਰਟ ਕੀਤਾ ਸੀ।
ਹਾਂ ਹਾਂ ਇਹਦਾ ਥੋੜ੍ਹੀਆਂ ਜਿਹੀਆਂ ਤੋਂ ਬਸ ਪਹਿਲਾਂ ਆਪਦੀਆਂ ਬੱਸੀਆਂ ਪਾਲ ਕੇ ਤਿਆਰ ਕਰਿਆ।
ਠੀਕ ਹੈ ਜੀ।
ਹਾਂ ਹਾਂ, ਘਰ ਘਰੋਂ ਹੀ ਤਿਆਰ ਕਰੀਆਂ, ਲੋੜ ਨਹੀਂ ਅਸੀਂ ਕਿਰਾਏ ਤੇ।
ਵੀ ਜਮਾ ਆਪਦੇ ਮਤਲਬ ਘਰੋਂ ਹੀ ਤਿਆਰ ਕਰਕੇ। ਠੀਕ ਹੈ ਜੀ।
ਹਾਂ ਹਾਂ,
ਹੁਣ ਵੈਸੇ ਗਾਈਆਂ ਤੋਂ ਲੋਨ ਲਾਣ ਵੀ ਹੋ ਜਾਂਦਾ ਹੁਣ ਇਹਨਾਂ ਨੂੰ?
ਹੋ ਹੋ ਤਾਂ ਜਾਂਦਾ ਉਹ, ਅਸੀਂ ਕਿਰਾਏ ਹੀ ਨਹੀਂ।
ਕਿਰਾਇਆ ਨਹੀਂ ਜੀ।
ਨਾ ਨਾ,
ਠੀਕ ਹੈ ਜੀ, ਠੀਕ ਆ। ਮੁਨਾਫਾ ਮਨੂਫਾ ਫਿਰ ਬਾਪੂ ਜੀ ਕਿਵੇਂ ਦਿੰਦੀਆਂ ਨੇ ਇਹ?
ਇਹਨੇ ਵਧੀਆ ਚੱਲਦਾ ਹੋਰ ਕਿ।
ਠੀਕ ਹੈ ਜੀ। ਦੁੱਧ ਪਾ ਕੀ ਚੱਲਦਾ ਮੁਨਾਫਾ?
ਹਾਂ ਹਾਂ, ਵਧੀਆ ਵਧੀਆ, ਹੋਰ ਕਿੱਥੇ ਨਾ ਠੀਕ ਆ ਯਾਰ।
ਹੋਰ ਕਿਤੇ ਨਾਲੋਂ ਠੀਕ ਆ।
ਹਾਂ ਤੇ ਠੀਕ ਠੀਕ ਆ। ਹਾਂ
ਹੁਣ ਵਿੱਚ ਜਿਵੇਂ ਆਪਣੇ ਪੰਜਾਬ ਦੇ ਲੋਕ ਨਾ ਅੱਜ ਕੱਲ੍ਹ ਤਾਂ ਸ਼ਰਮ ਜੀ ਬੜੀ ਮੰਨਦੇ ਨੇ ਕੰਮ ਦੀ, ਵੀ ਯਾਰ ਵੀ ਇਹਦਾ ਵੀ ਪਸ਼ੂਆਂ ਦੇ ਡੰਗਰ ਹੋਣਾਗਾ, ਵਿੱਚ ਬੰਦੇ ਐ ਕਹਿੰਦੇ ਨੇ, ਫਿਰ ਉਹਨਾਂ ਨੂੰ ਕੀ ਕਹਿਣਾ ਚਾਹੋਗੇ
ਹਾਂ ਹਾਂ, ਠੀਕ ਠੀਕ ਆ ਯਾਰ, ਵਧੀਆ ਬਾਹਰ ਬਾਹਰ ਨੂੰ ਠੀਕ ਆ।
ਬਾਹਰ ਬੂਰ ਜਾਣ ਨਾਲੋਂ ਵੀ ਹੁਣ ਜਿਹੜੇ ਤੀਹ ਪੈਂਤੀ?
ਹਾਂ, ਠੀਕ ਠੀਕ ਆ। ਸਾਡਾ ਵੀ ਇੱਕ ਜਵਾਕ ਆ, ਅਸੀਂ ਵੀ ਹੁਣ ਇਸੇ ਕੰਮ 'ਚ ਹੀ ਪਾਇਆ, ਮਤਲਬ ਡਾਕਟਰ ਕੋਲੇ ਛੱਡਿਆ ਵੀ ਕਿੱਤਾ ਸਿੱਖੇ।
ਅੱਛਾ ਜੀ, ਠੀਕ ਹੈ, ਡੰਗਰ ਡਾਕਟਰ ਵਾਲੀ ਲਾਈਨ।
ਨਾ ਹਾਂ, ਮਾਨਾ ਪੜ੍ਹ ਕੇ ਉਹ।
ਠੀਕ ਹੈ ਜੀ।
ਹਾਂ ਹਾਂ
ਨਹੀਂ ਇਹਨਾਂ ਛੋਟਾ ਬੱਚਾ ਵੀ ਮੈਂ ਕਹਿਣਾ ਫਿਰ ਜਿਹੜਾ ਤੁਹਾਡਾ ਪੋਤਾ ਹੈ ਉਹ ਵੀ ਤੁਹਾਡੇ ਵਿੱਚ ਹੀ ਰਹਿੰਦਾ ਹੈ,
ਹਾਂ, ਆਹ ਵਿੱਚ ਹੀ ਰਹਿੰਦਾ, ਮਤਲਬ ਕੋਈ ਤਾਂ ਨੌਲੇਜ ਹੈਗੀ ਕੁਛ ਹੋਰ ਲੈ ਲੂਗਾ ਉੱਥੇ।
ਹੋਰ ਲੈ ਲੂਗਾ।
ਹਾਂ ਹਾਂ ਹਾਂ, ਨਾ ਕਹਿ ਤੂੰ ਵੱਡਾ, ਉਹ ਵੱਡਾ ਵੱਡਾ
ਜਿਵੇਂ ਹੁਣ ਉਮਰ ਵੀ ਮੈਂ ਕਹਿਣਾ ਵੀ ਬਾਰਾਂ ਤੇਰਾਂ, ਇਸ ਹੀ ਇੱਕ ਤੋਂ ਵੱਡਾ ਵੀ ਹੈ। ਠੀਕ ਹੈ ਜੀ। ਉਹ ਵੀ ਡਾਕਟਰੀ ਲਾਈਨ ਦੇ ਵਿੱਚ ਪਾਤਾ
ਉਹ ਡਾਕਟਰੀ ਲਾਈਨ 'ਚ ਬਾਤਾ ਵੀ।
ਤੇ ਬਹੁਤ ਵਧੀਆ।
ਹਾਂ
ਬਾਕੀ ਬਾਪੂ ਜੀ ਫਿਰ ਦੁੱਧ ਦੱਧ ਫਿਰ ਘਰੇ ਬਹੁਤ ਆਪਣਾ ਹਨਾ, ਦੇਸੀ ਖੁਰਾਕ ਆਪਦੀ ਘਰੇ।
ਹਾਂ ਹਾਂ ਹਾਂ, ਘਰੇ ਆਦਾ।
ਹੁਣ ਅੱਜ ਕੱਲ੍ਹ ਜਿਵੇਂ ਡੇਅਰੀਆਂ ਦੇ ਵਿੱਚ ਕੀ ਹੈ, ਹੁਣ ਦੇਸੀ ਜਿਹੜੀਆਂ ਖੁਰਾਕਾਂ ਨੇ ਉਹ ਤਾਂ ਆਪਾਂ ਨੂੰ ਮਿਲਦੀਆਂ ਨੇ ਪਿਓਰ।
ਮੈਂ ਨਾ
ਹੁਣ ਆਪਣੇ ਪਿੰਡਾਂ ਦੇ ਵਿੱਚ ਪਸ਼ੂ ਵੀ ਲੋਕ ਘਟਾਉਣ ਲੱਗ ਗਏ ਘਰਾਂ ਦੇ ਵਿੱਚ, ਕਿਉਂਕਿ ਜਿਹੜੇ ਨਵੇਂ ਵਿਆਹੇ ਜਿਹੜੇ ਜੋੜੇ ਨੇ ਉਹ ਕਹਿੰਦੇ ਨੇ ਵੀ ਅਸੀਂ ਗੋਹਾ ਕਿਉਂ ਚੱਕੀਏ।
ਨਾ ਹਾਂ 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 ਕਿੱਥੇ ਹਾਂ, ਉਹ ਨਾ ਸੰਗ ਦੇ ਨਾ।
ਸੰਗ ਦੇ ਵੀ ਲਾ ਲਓ ਜੀ, ਕੁਝ ਸ਼ਰਮ ਮੰਨਦੇ ਲਾ ਲਓ, ਕੁਝ ਗੱਲਾਂ ਕਰਕੇ ਹੁਣ ਆਪਣੇ ਲੋਕ ਘਟਾਉਣ ਲੱਗ ਗਏ।
ਅੱਛਾ,
ਪਰ ਜਿੰਨਾ ਕੋਲੇ ਮੰਨ ਲਓ ਵੀ ਜਿਹੜੇ ਬੰਦੇ ਸ਼ੌਂਕ ਨਾਲ ਕੰਮ ਕਰਦੇ ਨੇ, ਹੁਣ ਤੁਸੀਂ ਮੰਨ ਲਓ ਸ਼ੌਂਕ ਨਾਲ ਕੰਮ ਕਰ ਰਹੇ ਹੋ, ਤੁਸੀਂ ਸਾਰਾ ਦਿਨ ਮੱਥਾ ਵੀ ਮਾਰਦੇ ਹੋ ਇਹਨਾਂ ਦੇ ਵਿੱਚ, ਵਿੱਚ ਫਿਰਦੇ ਹੋ ਪਸ਼ੂਆਂ ਦੇ, ਫਿਰ ਮੁਨਾਫਾ ਵੀ ਹੋਰ ਜਿਹਾ ਪਸ਼ੂ ਦਿੰਦੇ ਨੇ।
ਹਾਂ ਹਾਂ, ਵਿੱਚ ਫਿਰਦੇ ਆ ਵਿੱਚ। ਹਾਂ ਨਾ ਦਿੰਦੇ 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 ਨਾ। ਹਾਂ
ਇਹਨਾਂ ਦਾ ਫਿਰ ਦੁੱਧ ਕਿਵੇਂ ਫਿਰ ਕੰਪਨੀ ਕੋਲੇ ਜਾਂਦਾ ਕਿ ਤੁਸੀਂ ਪਿੰਡ 'ਚ ਹੀ ਪਾਉਣੇ ਹੋ ਜੀ?
ਹਾਂ, ਨੈਸਲੇ ਕੋਲ ਪਾਉਂਦੇ ਆ, ਨੈਸਲੇ ਨੈਸਲੇ।
ਨੈਸਲੇ ਕੋਲੇ ਜੀ, ਕੰਪਨੀ ਕੋਲੇ।
ਹਾਂ ਹਾਂ,
ਠੀਕ ਹੈ ਜੀ। ਜੇ ਮੰਨ ਲਓ ਕਿਸੇ ਨੇ ਬਾਪੂ ਜੀ ਸ਼ੁਰੂ ਕਰਨਾ ਕੰਮ, ਫਿਰ ਉਹ ਕਿਵੇਂ ਕਰੇ ਸ਼ੁਰੂ? ਉਹ
ਬਸ ਐਂ ਤਾਂ ਤੋਰ ਲਵੇ ਥੋੜੇ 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 ਤੋਂ ਤੋਰ ਲਿਆ।
ਤੁਹਾਡੇ ਵਾਂਗੂ ਜੀ ਥੋੜੇ ਥੋੜੇ ਤੋਂ ਕਰਦੇ ਕਰਦੇ ਵਧਾ ਲਏ।
ਹਾਂ ਹਾਂ, ਵਧਾ ਲਿਆ। ਹਾਂ, ਜੇ ਕਿਸੇ ਨੇ ਚਾਰ ਗਾਈਆਂ ਲੈਣੀਆਂ ਨਾਲ ਦੋ ਬੱਸੀਆਂ ਵੀ ਲਵੇ,
ਠੀਕ ਹੈ ਜੀ।
ਆਇਆ ਇੱਕ ਅੱਧੀ ਖਰਾਬ ਹੋ ਜਾਵੇ ਨਾ ਤੋਂ ਫਿਰ ਉਹਨਾਂ ਨੂੰ ਦੂਜੀ ਰਾਤ ਜਾਂਦੀ ਆ, ਨਾਲ ਬੱਛੀ ਰਾਤ ਜਾਂਦੀ ਆ, ਦਿਲ ਜਾ ਨਹੀਂ ਡਿੱਗਦਾ ਅਗਲੇ ਦਾ ਵੀ ਕੋਈ ਗੱਲਬਾਤ ਕੋਈ ਪ੍ਰਯਾਸ।
ਜੀ ਇੱਕ ਮਿੰਟ ਰੁਕੋ। ਤੇ ਬੜਾ ਵਧੀਆ ਲੱਗਿਆ ਜੀ ਤੁਹਾਡੇ ਕੋਲ ਆ ਕੇ।
ਹਾਂ ਠੀਕ, ਹਾਂ ਠੀਕ ਠੀਕ ਹੈ।
ਮੈਂ ਪਹਿਲਾਂ ਵੀ ਬਾਈ ਨੂੰ ਕਾਲ ਕੀਤੀ ਸੀਗੀ, ਮੈਂ ਕਿਹਾ ਵੀ ਆਪਾਂ ਨਾ ਫਾਰਮਾਂ ਦੀ ਵੀਡੀਓ ਬਣਾਉਣੀ ਆ ਜੀ। ਹੁਣ ਅੱਜ ਕੱਲ੍ਹ ਜਿਵੇਂ ਫਾਰਮਾਂ ਦੀ ਜਿਹੜੀ ਨੌਲੇਜ ਆ ਉਹ ਲੋਕ ਲੈਣਾ ਪਸੰਦ ਕਰਦੇ ਨੇ, ਕਿਉਂਕਿ ਗਾਈਆਂ ਘੱਟ ਰੱਖ ਰਹੇ ਨੇ, ਪਸ਼ੂ ਘੱਟ ਰੱਖ ਰਹੇ ਨੇ, ਮੱਝਾਂ ਗਾਵਾਂ ਦੀ ਗੱਲ ਕਰੀਏ, ਪਰ ਉਹਨਾਂ ਬਾਰੇ ਜਾਣਕਾਰੀ ਹਰੇਕ ਬੰਦਾ ਚਾਹੁੰਦਾ।
ਹਾਂ ਨਾ ਗੱਲ ਠੀਕ। ਹਾਂ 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 ਹਾਂ, ਵੀ ਦਿੱਕਤ। ਹਾਂ ਹਾਂ, ਵਿੱਚ ਆਉਂਦੇ ਨੇ ਮੁੰਡੇ ਦੇਖਣ ਕਿਵੇਂ ਤਾਂ ਇਹਨਾਂ ਨੇ ਪਾਇਆ ਸੀ ਆਪਣੇ ਭੈਣੀ ਵਾਲਿਆਂ ਨੇ, ਉਹ ਵੀ ਸਾਡੇ ਕੋਲ ਆਏ ਸੀ ਬੰਦੇ, ਹਾਂ ਹਾਂ, ਦੇਖ ਕੇ ਗਏ ਸੀ ਮੁੰਡੇ।
ਠੀਕ ਹੈ ਜੀ। ਇੱਥੋਂ ਰਾਏ ਲੈ ਕੇ ਗਏ ਨੇ।
ਹਾਂ ਹਾਂ,
ਠੀਕ ਹੈ ਜੀ। ਤੇ ਤੁਸੀਂ ਤਾਂ ਜਿਵੇਂ ਹੁਣ ਪੁਰਾਣੇ ਬੰਦੇ ਹੋ ਜੀ, ਇਹਨਾਂ ਦਾ ਮਤਲਬ ਵੀ ਗਾਈਆਂ ਗੁਈਆਂ ਦਾ ਆਪਾਂ ਮੇਨ ਧਿਆਨ ਕਿਹੜੀਆਂ ਜਿਹੜੀਆਂ ਖਾਸ ਗੱਲਾਂ ਨਹੀਂ ਕਿ ਡੇਅਰੀ ਫਾਰਮ ਵਾਲੇ ਨਵੇਂ ਕੰਮ ਸ਼ੁਰੂ ਕਰਦੇ ਨੇ,
ਆ ਬਸ ਵੀ ਚਾਰ ਦਾ ਤੇ ਫੀਡ ਹੋਈ ਵੱਡਾ।
ਮਤਲਬ ਵੀ ਯੋਗਦਾਨ ਹੈ ਜੀ ਉੱਲੀ ਆਲੀ ਤੋਂ ਜੀ, ਵੀ ਉਹਦੇ ਨਾਲ ਬਿਮਾਰੀਆਂ ਲੱਗਣ ਦੇ ਖਤਰੇ ਵੱਧ ਨੇ।
ਹਾਂ, ਉੱਲੀ ਆਲੀ ਤੋਂ ਬੱਚਾ ਬੱਚੇ ਵੱਡੀ ਚੀਜ਼ ਉੱਲੀ ਤੋਂ ਉਹ ਉਹਦੇ ਨਾਲ। ਹਾਂ, ਚੱਡੇ ਚੁੱਡੇ ਦੀ ਮਾਰੀ ਆਉਂਦੀ ਆ।
ਠੀਕ ਹੈ ਜੀ। ਤੇ ਬਾਕੀ ਹੁਣ ਕਈ ਪਸ਼ੂਆਂ ਦੇ ਵਿੱਚ ਨਾ ਜਿਵੇਂ ਥਣਾ ਥੁਣਾ 'ਚ ਦਿੱਕਤ ਆਉਣ ਲੱਗ ਜਾਂਦੀ ਹੈ, ਉਹ ਮਤਲਬ ਕੀ ਕਾਰਨ ਹੋ ਜਾਂਦਾ ਬਾਪੂ ਜੀ?
ਪਤਾ ਨਹੀਂ ਪਹਿਲਾਂ ਸਾਡੇ ਵੀ ਆਉਂਦੀ ਹੁੰਦੀ, ਹੁਣ ਅਸੀਂ ਫੀਡ ਤੋਂ ਘੰਟੇ ਬੰਨੇ ਤੋਂ ਮੰਗਾਉਂਦੇ ਆ, ਹੁਣ ਹੁਣ ਠੀਕ ਆ।
ਠੀਕ ਹੈ ਜੀ, ਹੁਣ ਠੀਕ ਹੈ ਜੀ।
ਹਾਂ ਹਾਂ
ਬਾਕੀ ਇਹਦੀ ਸਮੇਂ-ਸਮੇਂ ਤੇ ਜਿਵੇਂ ਜਾਂਚ ਆ ਉਹ ਕਰਾਉਣੀ ਚਾਹੀਦੀ ਆ। ਤੇ ਬਹੁਤ ਸੋਹਣਾ ਫਾਰਮ ਹੈਗਾ ਬਾਈ ਹਨਾ, ਤੁਸੀਂ ਪਸ਼ੂ ਚੈੱਕ ਕਰ ਸਕਦੇ ਹੋ ਨੇੜਿਓਂ, ਪੂਰੀ ਸਾਫ਼ ਸਫਾਈ ਦਾ, ਤੇ ਬਾਕੀ ਪਸ਼ੂਆਂ ਦੇ ਸਰੀਰ ਵੀ ਦੱਸਦੇ ਨੇ ਇਹਨਾਂ ਦੇ।
ਹਾਂ,
ਇਹ ਬਾਈ ਕਦੋਂ ਕੁ ਮਤਲਬ ਵੀ ਆਪਣੇ ਪੰਜਾਬ ਦੇ ਵਿੱਚ ਕਦੋਂ ਕੁ ਰੱਖਣੇ ਸ਼ੁਰੂ ਹੋਏ ਸੀ, ਕੋਈ ਹੈਗਾ ਆਈਡੀਆ ਇਹਦੇ ਬਾਰੇ? ਮਤਲਬ ਵੀ ਇਹਦੇ ਬਾਰੇ ਕੋਈ ਆਈਡੀਆ ਨਹੀਂ।
ਨਹੀਂ, ਇਹਦੇ ਬਾਰੇ ਨਹੀਂ ਵੀਰੇ, ਕਾਫੀ ਟਾਈਮ ਹੋ ਗਿਆ ਹੁੰਦਾ।
ਬਾਕੀ ਮੱਝਾਂ ਦੇ ਤੁਸੀਂ ਲੇਵੇ ਚੈੱਕ ਕਰ ਸਕਦੇ ਹੋ ਨਾ, ਇਹਨਾਂ ਦੇ ਥਣ ਵਗੈਰਾ ਜਮਾਂ ਕਲੀਅਰ ਨੇਗੇ। ਹੁਣ ਵਿੱਚ ਬੰਦਿਆਂ ਨੂੰ ਜਿਹੜੀ ਦਿੱਕਤ ਆਉਂਦੀ ਹੈਗੀ ਉਹਦਾ ਤੁਸੀਂ ਮਤਲਬ ਵੀ ਸਫਾਈ ਸਫੂਈ ਦਾ ਧਿਆਨ, ਮੇਨ ਤਾਂ ਜਾਨਵਰ ਸਫਾਈ ਦਾ ਧਿਆਨ ਭਾਲਦਾ।
ਹਾਂ, ਸਫਾਈ।
ਬਾਕੀ ਹੁਣ ਗਰਮੀ ਹੈ ਤਾਂ ਗਰਮੀ ਦੇ ਵਿੱਚ ਜਿਵੇਂ ਬਾਈ ਉਹਨਾਂ ਦੇ ਇੱਥੇ ਫੁਹਾਰੇ ਲੱਗੇ ਹੋਏ ਨੇ ਸਾਰੇ, ਚਲੋ ਵੀਡੀਓ ਕਰਕੇ ਬੰਦ ਕਰਵਾਏ ਨੇ। ਤੇ ਬਹੁਤ ਵਧੀਆ ਸਿਸਟਮ ਆ ਪਾਣੀ ਵਾਲਾ। ਹੁਣ ਆਪਣੇ ਜਾਨਵਰ ਤਾਂ ਆਪਾਂ ਰੱਖ ਲੈਂਦੇ ਆ, ਪਰ ਉਹਨਾਂ ਦੇ ਧਿਆਨ ਨਹੀਂ ਦਿੰਦੇ ਵੀ ਕਿਵੇਂ ਕੰਮ ਕਰਨਾ। ਹੁਣ ਉਹ ਪਰੇ ਉਧਰਲੇ ਪਾਸੇ ਨਿਗਾਹ ਮਰਵਾ ਦੋ, ਇਹ ਕਹਿਣਾ ਬਾਈ ਮੇਨ ਮੱਝ ਤਾਂ ਆਪਣੀ ਇਹੀ ਹੋਣੀ ਆ, ਮੈਂ ਕਹਿਣਾ ਆਪਣੀ ਗਾਈ ਜਿਹੜੀ।
ਹਾਂ, ਗਾਈਆਂ, ਹਾਂ ਵੀਰੇ, ਹਾਂ।
ਤੇ ਬੜਾ ਵਧੀਆ ਹਨਾ ਪਤਾ ਲੱਗਦਾਗਾ ਸਾਂਭ ਸੰਭਾਲ ਦਾ ਲਾ ਲਓ, ਮਤਲਬ ਵੀ ਪਸ਼ੂਆਂ ਦੀ ਖੁਰਾਕ ਦਾ ਲਾ ਲਓ, ਦੁੱਧ ਦਾ ਬਾਈ ਖੁਰਾਕ ਦੇ ਸਾਰੇ ਵੀ ਮੈਟਰ ਕਰਦਾ,
ਦੁੱਧ ਤੇ ਖੁਰਾਕ ਦੇ ਸਾਰੇ, ਹਾਂ, ਨਸਲ ਤੇ ਖੁਰਾਕ ਵੀਰੇ ਦੋ ਚੀਜ਼ਾਂ।
ਨਸਲ ਤੇ ਖੁਰਾਕ ਦੋਨੇ ਚੀਜ਼ਾਂ ਮੈਟਰ ਕਰਦੀਆਂ ਨੇ।
ਹਾਂ।
ਹੁਣ ਇਹਨਾਂ ਦੇ ਤਾਂ ਚਲੋ ਨੇੜੇ ਇੱਥੇ ਹਰਾ ਹੁਰਾ ਚਾਰਾ ਪੈਂਦਾ ਰਹਿੰਦਾ ਗਾ। ਤੇ ਤੁਸੀਂ ਵੀ ਜ਼ਰੂਰ ਜੇ ਕਿਸੇ ਤਰ੍ਹਾਂ ਦੀ ਜਾਣਕਾਰੀ ਲੈਣੀ ਆ, ਬਾਈ ਦਾ ਨੰਬਰ ਚਾਹੀਦਾ ਨਾ, ਮੈਨੂੰ ਕਮੈਂਟ ਕਰ ਦਿਓ। ਤੇ ਜੇ ਇੱਥੇ ਵਿਜ਼ਿਟ ਕਰਨਾ ਤਾਂ ਤੁਹਾਨੂੰ ਪਹਿਲਾਂ ਵੀ ਲੋਕੇਸ਼ਨ ਦੱਸੀ ਹੈ, ਪਿੰਡ ਪੱਖੋ ਕਲਾਂ ਦੇ ਵਿੱਚ ਪਲਾੜਾ ਰੋਡ ਤੇ ਆ ਧਾਲੀਵਾਲ ਫਾਰਮ, ਤੇ ਬਾਈ ਨੂੰ ਕਾਲ ਕਰਕੇ ਆ ਜਿਓ। ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ।
ਅਸੀਂ।